ਬੁੜੀਆਂ ਵਾਲੇ ਰੰਗ ਦਿਖਾ ਵੀ, ਤੈਨੂੰ ਬੁੜੀਆਂ ਲੱਗਦੀਆਂ ਹੈ?
ਮਾੜੇ ਚੱਕਵੇਂ ਰੰਗ ਦਿਖਾ ਬਾਬਾ।
ਚੱਕਵੇਂ ਜੇ ਰੰਗ ਦਿਖਾ, ਫਿੱਕੇ ਫਿੱਕੇ ਸਾਡੇ ਮੱਥੇ ਮਾਰਤੇ। ਔਰ ਐਵੇਂ ਕਰਨਾ ਤਾਂ ਘਰੇ ਊਂ ਨਹੀਂ ਡੇਲੀ ਚੜਦੀਆਂ। ਐਦਾਂ ਦਾ ਕੰਜਰ ਬੰਦਾ ਕਿਹੜਾ ਜਿਹੜਾ ਡੇਲੇ ਕੱਢ ਕੱਢ ਦੇਖੀ ਜਾਂਦਾ।
ਹਾਂ। ਉਹੀ ਤਾਂ।
ਹਾਂ, ਧਿਆਨ ਤਾਂ ਤੇਰਾ ਕੁੜੀਆਂ ਬੁੜੀਆਂ ਚ ਆ।
ਸਿਆਣੇ ਬਿਆਣੇ ਬੰਦੇ ਆ, ਨਹੀਂ ਇਹਦਾ ਵੀ ਕੋਈ।
ਬੇ ਇਹਨੂੰ ਮਾੜਾ ਮੋਟਾ ਸਮਝਾ ਦਵੋ ਸਿਆਣੇ ਬਿਆਣੇ ਨੂੰ। ਭਾਈ ਸਾਹਿਬ, ਸੂਟ ਤਾਂ ਦਿਖਾਇਓ ਸਾਨੂੰ। ਇਹ ਗਰਮੀਆਂ ਵਾਲਾ ਦਿਖਾ ਦਿਓ, ਗਰਮੀ ਦਾ ਮੌਸਮ ਚੱਲਦਾ।
ਲਓ ਜੀ, ਲਓ ਲਓ। ਲਓ ਜੀ ਲਓ, ਕਿੱਦਾਂ ਦਾ ਲੈਣਾ ਜੀ?
ਨਾਲੇ ਬਾਬਾ ਸਾਉਣ ਸ਼ੁਰੂ ਹੋ ਗਿਆ, ਸੰਧਾਰਾ ਦੇ ਕੇ ਆਣਾ ਕੁੜੀ ਕੋਲੇ, ਨਾਲੇ ਉਹ ਜਿਹੇ ਲੀੜੇ ਦਿਖਾ ਦੀ ਦੇਣ ਲੈਣ ਵਾਲੇ।
ਆਹ
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਬਹੁਤ ਵਧੀਆ ਸੂਟ ਹੈ। ਲਿਆ ਵੀ ਕਾਕੇ ਲੇਡੀ ਸੂਟ ਦਾ ਜਿਹੜਾ ਕੱਲ ਮਾਲ ਆਇਆ।
ਕਾਕਾ ਤਾਂ ਸਾਨੂੰ ਢਿੱਲਾ ਹੀ ਲੱਗਦਾ ਤੁਹਾਡਾ।
ਲੈ ਹੋਰ ਉਹ ਜਿਹਾ ਸੂਟ ਬਾਬਾ ਕੋਈ ਹੋਰ ਦਿਖਾ ਬਾਬਾ, ਹੋਰ ਰੰਗ ਬਰੰਗੇ।
ਹੋਰ ਆਪਾਂ ਕਿਸੇ
ਹਾਂ ਲੈ ਆਹ ਸੋਹਣਾ ਬਾਬਾ।
ਨਹੀਂ, ਤੇਰਾ ਰੰਗ ਤਾਂ ਕਾਲਾ, ਤੈਨੂੰ ਜਚਣਾ ਇਹ ਮਹਿਰੂਨ।
ਨਾ ਮੈਂ ਤਾਂ ਪਾ ਲੈਣੀ ਨੀ ਕਾਲੇ ਰੰਗ ਨੂੰ, ਇਹ ਥੋੜੀ ਲੈ ਕੇ ਬੈਠੇ ਰਹਿਣਾ ਵੀ ਸਾਡਾ ਰੰਗ ਕਾਲੇ ਲੀੜੇ ਤਾਂ ਪਾਉਣੇ ਹੀ ਆ। ਜੇ ਤੂੰ ਗੋਰੀ ਆ ਭੈਣੇ, ਅਸੀਂ ਕਿੱਧਰ ਨੂੰ ਜਾ ਕੇ। ਕਿਉਂ ਬਾਈ,
ਸਹੀ ਗੱਲ ਹੈ।
ਤੂੰ ਮੇਰੇ ਕੋਲ ਹੱਥ ਲੀੜੇ ਲੈਣ ਆਇਆ ਬਾਈ?
ਨਾ, ਮੈਂ ਤਾਂ ਵੈਸੇ ਬੈਠਾ ਹਵਾ ਲੈਣ ਲਈ।
ਅੱਛਾ, ਨਾ ਹਵਾ ਲੈਣ ਦੁਕਾਨਾਂ ਤੇ ਆਈਦਾ ਹੁੰਦਾ ਗਾ।
ਆਂਢ ਗੁਆਂਢ ਆਂਢ ਗੁਆਂਢ ਦੁਕਾਨ ਹੋਣੀ ਆ, ਤੂੰ ਕਾਹਨੂੰ ਇਹਨਾਂ ਨੂੰ ਪੰਗੇ ਲਈ ਜਾਨੀ ਆ?
ਨਾਲ ਦੀ ਦੁਕਾਨ ਆਪਣੀ ਆ।
ਨਾਲ ਦੀ?
ਅੱਛਾ ਬਾਈ,
ਹਾਂਜੀ।
ਅੱਛਾ ਅੱਛਾ,
ਤੇਰਾ ਹੀ ਬਾਈ ਲੀੜੇ ਦੇ ਕੰਮ?
ਨਹੀਂ ਨਹੀਂ, ਆਪਣਾ ਮਨਿਆਰੀ ਦਾ।
ਅੱਛਾ, ਲਵਾਂਗੇ ਸਰਖੀਆਂ ਸੁਰਖੀਆਂ ਸਸਤੀਆਂ ਲਾ ਦੇਂਗਾ।
ਇਹ ਚੱਲੇ ਕੁਛ ਲੈ ਲਵਾਂਗੇ ਇੱਧਰ ਵੀ ਮਨਿਆਰੀ ਦਾ।
ਕੋਈ ਨਹੀਂ, ਲਾ ਦਾਂਗੇ, ਤੁਸੀਂ ਆ ਜਾਓ।
10 ਰੁਪਏ ਵਾਲੀ ਜਿਹੜੀ ਹਰੀ ਜਿਹੀ ਗੁਲਾਬੀ ਬੁੱਲ ਕਰ ਦਿੰਦੀ, ਉਹ ਲੈਣੀ ਆ ਮੈਂ ਤਾਂ।
ਕੋਈ ਨਹੀਂ, ਵਾਧੂ ਪਈਆਂ, ਲੈ ਲਿਆ ਜਿਹੜੀ ਲੈਣੀ।
ਚੱਲ ਚੰਗਾ, ਲੈ ਸੂਟ ਦਿਖਾ ਭਰਾਵਾ।
ਆ ਲੈ ਲਿਆ।
ਇਹ ਕਿੰਨੇ ਦਾ?
ਇਹ 700 ਦੇ।
ਹੂੰ ਮਰ ਜਾ, ਲੱਗੀ ਆ 700 ਚ।
ਉੱਥੇ ਬੂ ਮਰ ਜਿਆ, ਸੂਟ ਨਾ ਸੂਟ ਦੀ ਜਾਤ, 700 ਰੁਪਈਆ।
ਲੈ ਦੇਖੀ ਭੈਣੇ ਕਢਾਈ ਕਿੱਧਰ ਨੂੰ ਜਾਂਦੀ। ਲੈ ਕਢਾਈ ਦੇਖ ਲੈ, ਚੁੰਨੀ ਨਾਲ ਆ ਬਾਈ ਇਹਦੇ।
ਇਹ ਤਾਂ ਛਾਪਾ ਜਿਹਾ ਲੈ ਜਾਣਾ ਆ,
ਨਾਲ ਚੁੰਨੀ ਹੈ ਜੀ, ਪੂਰਾ ਸੈੱਟ ਹੈ
ਇਹ ਸਾਡੀ ਬਹੂ ਨੇ ਲਿਆ ਸੀ ਬਾਬਾ,
ਆ।
ਇਹ ਛਾਪਾ ਲੈ ਗਿਆ ਸੀ।
ਛਾਪਾ ਲੈ ਗਿਆ ਸੀਗਾ, ਨਾਲੇ ਕਢਾਈ ਦੀ ਖਿੱਲਰ ਗਈ ਸੀ ਇਹਦੀ।
ਹੋਰ ਦਿਖਾ ਦੇ ਵੀ, ਗਰੰਟੀ ਵਾਲਾ ਦਿਖਾ ਦੇ, ਦੂਜਾ ਦਿਖਾ ਦੇ।
ਚੁੰਨੀ ਵੀ ਲੈ, ਚੁੰਨੀ ਵੀ ਸਰ ਤੇ ਟਿਕਣ ਵਾਲੀ ਨਹੀਂ ਹੈਗੀ।
ਹਾਂ ਹੋਰ ਦਿਖਾ ਦੇ। ਲੈ ਆਹ ਕਿਆ ਹੈ, ਕਿਆ ਰੇਟ ਆ ਬਾਬਾ?
ਵਧੀਆ ਆ ਦੁਪੱਟੇ ਨਾਲ ਦਾ ਦਿਖਾ ਵੀ, ਕਰੇਜ ਦਾ ਦਿਖਾ, ਕਰੇਜ ਦਾ।
ਨੇ ਇਹ ਕੀ ਰੇਟ ਦਾ? ਹਾਂ, ਮੈਂ ਮੈਕਸ ਜਿਹਾ ਕੱਪੜਾ ਆ।
ਮਿਕਸ ਦਿਖਾ।
ਆਹ ਦੇਖੋ ਜੀ, ਆਹ ਸੂਟ ਤੁਹਾਨੂੰ ਲੱਗੇਗਾ 450 ਰੁਪਏ ਦਾ।
ਉਹ ਇੱਥੇ ਬਾਬਾ ਆਪਣਾ ਵੀ ਰੇਟ ਵਿੱਚੇ ਦੱਸ ਦਿੱਤਾ।
ਲਓ।
125 25 ਰੁਪਏ ਦੀ ਤਾਂ ਸੇਲ ਰੇਹੜੀਆਂ ਵਾਲੇ ਵੇਚਦੇ ਫਿਰਦੇ ਆ।
ਹਾਂ, ਸਾਡੇ ਬੀਹੀ ਚ ਆਉਂਦਾ ਹੁੰਦਾ ਸੀ, ਸ਼ਹਿਰ ਆਈਆਂ ਤਾਂ ਗੇੜਾ ਕੱਢਣ ਆ ਗਈਆਂ, ਬਥੇਰੇ ਸਸਤੇ ਦੇ ਕੇ ਜਾਂਦਾ।
ਉਹ ਭਾਈ, ਉਹ ਪੁਰਾਣਾ ਮਾਲ ਸਾਡੇ ਕੋਲ ਆਣੀ, ਨਵਾਂ ਲਾਟ ਆਇਆ, ਆਹ ਦੇਖ।
ਤਾਂ ਸੂਟ ਤਾਂ ਸੂਟ ਹੀ ਆ, ਚਾਹੇ ਨਵਾਂ ਹੋਇਆ ਚਾਹੇ ਪੁਰਾਣਾ ਹੋਇਆ।
ਹਾਂ, ਤੋਤੇ ਤੋਹੇ ਜਿਹੇ ਹੋ ਜਾਂਦੇ ਆ।
ਲੈ ਵੀ ਆਹ ਸੂਟ ਲੈ ਜਾ, ਨਿਰੀ ਕੰਗਣਾ ਰਣੌਤ ਲੱਗੇਗੀ ਪਾ ਕੇ ਤੂੰ।
ਉਹ ਕੰਗਣਾ ਨਾਲ ਥਾਂ ਥਾਂ ਦਾ ਛਿੱਤਰ ਖਾਂਦੀ ਆ ਬਾਬਾ ਉਹ, ਉਹਦੀ ਕੀ ਬਾਹਲੀ ਵਡਿਆਈ ਹੈ।
ਕਿਹਨੂੰ ਕਿਹਾ ਵੇ? ਮੈਨੂੰ ਕਿਹਾ?
ਮੈਨੂੰ ਕਹਿੰਦਾ ਨੀ, ਮੈਨੂੰ ਕਹਿੰਦਾ ਵਾ।
ਮੈਨੂੰ ਕਿਹਾ? ਅੱਛਾ, ਪਤਲੀ ਤੇਰੇ ਵਰਗੀ ਆ।
ਤੂੰ ਤਾਂ ਇੰਨੀ ਮੋਟੀ ਮਟੰਗ ਹੋ ਗਈ ਹੈ ਬਾਬਾ।
ਹਾਂ,
ਹਾਂਜੀ,
ਕੰਗਣਾ ਨੂੰ ਕੀ ਕਹਿਣਾ, ਥਾਂ ਥਾਂ ਛਿੱਤਰ ਖਾਂਦੀ ਹੈਗੀ ਉਹ। ਉਹਦੇ ਦੇਖ ਲਾ, ਉਹ ਤੋਂ ਚਪੇੜ ਖਾ ਲਈ ਸੀ ਨਾ ਉਹ ਕੁਲਵਿੰਦਰ ਤੋਂ।
ਆ ਕੁੜੀ ਤੋਂ, ਕੁਲਵਿੰਦਰ ਤੋਂ।
ਉਹ ਤਾਂ ਭਾਈ ਆਪਦੀਆਂ ਕਰਤੂਤਾਂ ਦਿਖਾਉਂਦਾ ਜੇ ਕੋਈ ਮਾੜਾ
ਹਾਂ,
ਆ
ਬੋਲਦਾ।
ਉਹਦੇ ਨਾਲ ਨਾ ਬਾਬਾ ਸਾਨੂੰ ਉਹ ਕਰ ਤੂੰ।
ਚੁੰਨੀ ਦਿਖਾਈ।
ਇੱਕ ਆਹ ਡਿਜ਼ਾਈਨ ਹੈਗਾ ਜੀ।
ਸੂਟ ਤਾਂ ਬਾਬਾ ਤੇਰਾ ਸੋਹਣਾ, ਇਹਦਾ ਕੀ ਰੇਟ ਲਾਏਗਾ?
ਆ ਚੁੰਨੀ ਦਿਖਾ ਦੇ।
ਇਹ ਤੁਹਾਨੂੰ ਲੱਗੇਗਾ ਜੀ 750 ਰੁਪਏ ਦਾ ਦੁਪੱਟਾ ਨਾਲ।
ਲੈ 750 ਨਾ ਚੁੰਨੀ ਤਾਂ ਸਿਰ ਤੇ ਟਿਕਣ ਵਾਲੀ ਦਿਖਾ ਦਵੋ। ਲਾ ਕਿਹਾ ਤੁਹਾਡੀ ਦੁਕਾਨ ਤੇ ਬੜੇ ਗਈਆਂ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਰਹਿ ਖੋਏ ਸਾਨੂੰ ਦਿਖਾਈ ਚਲੋ।
ਲੈ ਬਾਬਾ
ਪਿਓਰ ਦੇ ਦੁਪੱਟੇ ਵਾਲਾ ਵਿਖਾ।
ਪਿਓਰ ਦੇ ਦੁਪੱਟੇ ਦਾ ਲਿਆ ਕਰਕੇ ਕਢਾਈ ਵਾਲਾ ਲੈ ਗਿਆ, ਉਹ ਸਾਹਮਣੇ ਪਿਆ।
ਦੇਖੀ ਕਿਵੇਂ ਜੇ ਬਾਬਾ ਚੁੰਨੀ ਤਾਂ ਖੜਦੀ ਨੀ ਗੀ।
ਚੁੰਨੀ ਨਹੀਂ ਖੜਦੀ ਸਿਰ ਤੇ।
ਨਹੀਂ ਖੜਦੀ, ਲੈ ਬੁੱਕਲ ਵੀ ਛੋਟੀ ਐ ਇਹ ਤਾਂ।
ਮੈਂ ਕਹਿੰਦੀ ਆਪਾਂ ਐਵੇਂ ਦੁਕਾਨ ਤੇ ਬਹਿ ਗਏ, ਸੁਰਖੀਆਂ ਵਾਲੇ ਬੰਦੇ ਕੋਲ ਚੱਲਦੇ ਆਂ।
ਫਰਕੀਆਂ ਕੋਲ ਵੀ ਜਾਵਾਂਗੇ।
ਉਹ ਪਹਿਲਾਂ ਬੀਬੀ ਆਪ ਤਾਂ ਖੜ ਜਾ।
ਹਾਂ,
ਕੋਈ ਨੀ, ਹੈ ਤਾਂ ਹੋਰ ਦਿਖਾਉਂਦੇ ਹੈਗੇ।
ਆਹ ਦੇਖ, ਆ ਲੈ ਫੜ,
ਆਹ ਥੋੜਾ ਬਾਬਾ ਕਿਆ ਰੇਟ ਆ ਇਹ?
650 ਦਾ ਸੂਟ।
ਇਹ ਸਾੜ ਜ਼ਰੂਰ ਨਾਲ ਲਾਉਣੀ ਆ। ਹੈਂ, ਪਰ ਸੂਟ ਉੱਦਾਂ ਵੀ 750 650 ਦਿਖਾ ਦੇ।
ਮੈਂ ਬਾਬਾ ਦੇਖ ਲਾ, ਸਾਡੀ ਬਹੂ ਨੇ ਉਹਨੇ ਸੱਚ ਸਾਡੀ ਬਹੂ ਨੇ ਵਿਆਹ ਕੀਤਾ ਸੀ ਮੇਰੇ ਭਤੀਜੇ ਦਾ, ਮੇਰੇ ਭਰਾ ਨੇ।
ਅੱਛਾ,
ਇੰਨੇ ਸੋਹਣੇ ਸੋਹਣੇ ਲੀੜੇ ਬਾਬਾ ਪਤਾ ਨੀ ਕਿੱਥੋਂ ਲੈ ਕੇ ਆਏ। 2 ਸਾਲ ਹੋ ਗਏ ਮੇਰੇ ਭਤੀਜੇ ਵਿਆਹੇ ਨੂੰ ਤੇ ਹਜੇ ਤੱਕ ਲੀੜੇ ਨੂੰ ਕੁਛ ਨੀ ਹੋਇਆ, ਨਾ ਉਹਦਾ ਰੰਗ ਉੱਡਿਆ ਹੈ।
ਆਹ ਦੇਖ ਲਾ, ਆਹ ਗਿਆਨੀ ਜਿਹਾ ਮੁੰਡਾ ਦੇਖ ਲਾ, ਦਿਖਾ ਕੇ ਬੁੜੀਆਂ ਵਾਲੇ ਰੰਗ ਦਿਖਾ ਵੀ ਤੈਨੂੰ ਬੁੜੀਆਂ ਲੱਗਦੀਆਂ ਹੈ।
ਮਾੜੇ ਚੱਕ ਮੇ ਰੰਗ ਦਿਖਾ ਬਾਬਾ।
ਚੱਕ ਮੈਂ ਜੇ ਰੰਗ ਦਿਖਾ, ਫਿੱਕੇ ਫਿੱਕੇ ਸਾਡੇ ਮੱਥੇ ਮਾਰਤੇ।
ਬਾਬਾ ਉਹ ਦਿਖਾ ਝੁੰਮਣ ਝੇਰੀਆਂ ਜਿਹੀਆਂ।
ਆ ਲੈ ਫਿਰ, ਆਹ ਦੇਖ, ਨਿਰਾ ਸੂਟ ਇੱਕ ਨੰਬਰ ਦਾ ਸੂਟ ਆ, ਪਾਏਗੀ।
ਹਰਾ ਜਿਹਾ ਤਾਂ ਅਸੀਂ ਲੈਣਾ ਹੀ ਨਹੀਂ।
ਬਾਬਾ ਲਾਲ ਲਾਲ ਜਿਹਾ ਕਾਹਤੋਂ ਨੀ ਦਿਖਾਉਂਦਾ?
ਹੋਰ ਕਿੱਦਾਂ ਦਾ ਕਢਾਈ ਵਾਲਾ ਲੈਣਾ?
ਚਮਕਣੇ ਸੂਟ ਦਿਖਾਓ ਨਾਲ ਫਿਰ।
ਮੈਂ ਤੇਰੇ ਵਰਕਰ ਬਾਬਾ ਬਹੁਤ ਢਿੱਲੇ ਆ, ਤੈਨੂੰ ਸੱਚ ਗੱਲ ਦੱਸਾਂ।
ਆ ਲੈ ਫੜ, ਆਹ ਸੂਟ ਪਾ ਕੇ ਨਿਰੀ 35 ਸਾਲਾਂ ਦੀ ਲੱਗੇਗੀ ਕੁੜੀ ਤੂੰ।
ਲੈ ਲਾਲ ਸੂਟ ਸੋਹਣਾ ਨਾ ਬਾਬਾ, ਇਹ ਤਾਂ ਹੈ ਹੀ ਸਾਰੀ 28 ਸਾਲਾਂ ਦੀ, ਉਹੀ ਸਿਹਤ ਦੀ ਭਾਰੀ ਆ, ਫੁੱਲ ਗਈ ਐ।
ਹੋਰ ਨਿਆਣੇ ਹੋਣ ਤੋਂ ਬਾਅਦ ਫੁੱਲ ਗਏ।
ਜਵਾਕਾਂ ਤੋਂ ਬਾਅਦ ਫੁੱਲ ਗਈ ਐ।
ਹੋਰ 29ਵਾਂ ਸਾਲ ਲੱਗਾ ਹਜੇ, ਤੂੰ ਮੈਨੂੰ 35 ਦੀ।
ਇਹ ਤਾਂ ਨਿੱਕੀ ਉਮਰੇ ਵਿਆਹ ਹੋ ਗਿਆ ਸੀਗਾ ਇਹ ਤਾਂ ਵਿਚਾਰੀ ਦਾ, 16
ਉਹ ਚੱਲ
ਹਾਂ 16, ਹਾਂ
ਸਾਲਾਂ 'ਚ ਤਾਂ ਵਿਆਹ। ਬਾਬਾ ਦੇਖ ਲਾ, ਇਹਦੀ ਮਾਂ ਨੂੰ, ਇਹ ਮੇਰੀ ਦਰਾਣੀ ਹੈਗੀ, ਮੈਂ ਇਹਦੀ ਜਠਾਣੀ ਹੈਗੀ, ਵੀ ਇਹਦੀ ਮਾਂ ਨੂੰ ਕਾਹਲ ਵਾਲੀ ਸੀ।
ਅੱਛਾ,
ਇਹ ਪੰਜ ਚਾਰ ਭੈਣਾਂ ਸੀਗੀਆਂ, ਇਹਦੀ ਮਾਂ ਨੇ ਦਵਾ ਦਵਾ ਵਿਆਹ ਤੀ ਇਹ।
ਛੇ ਭੈਣਾਂ, ਛੇ ਤੀ ਵਿਆਹ ਤੀ।
ਉਹਦੇ ਜਮਾਂ ਹੀ ਮਲੂਕੜੀ ਜੀ ਬਾਬਾ, ਚੂਹੀ ਦੇ ਬੱਚੇ ਵਰਗਾ ਦੇ ਲੈਦਾ।
ਹੋਰ
ਹੋਰ
ਇਹ ਕੁੜੀ ਤਾਂ ਮੈਨੂੰ ਲਲਤਾ ਦੇਵਗਨ ਵਰਗੀ ਲੱਗਦੀ।
ਅਨੀਤਾ ਦੇਵਗਨ ਉਹ ਕੌਣ ਹੈ? ਅੱਛਾ ਨਾ ਬੱਬਾ, ਮੇਰਾ ਨਾਂ ਤਾਂ kuldeep Dosanjh ਵਾ।
ਹਾਂ, ਇਹ ਤਾਂ ਕੁਲਦੀਪ ਆ ਬਾਬਾ ਸਾਡੀ ਬਹੂ।
ਅੱਛਾ,
ਨਾ ਹੋਰ ਕੋਈ ਮੜੰਗੜ ਆਈ, ਤੇਰਾ ਕੰਗਣਾ ਰਣਮਤ ਨਾਲ ਲਾਤਾ, ਮੇਰਾ ਅਨੀਤਾ ਦੇਵਗਨ ਨਾਲ ਲਾਤਾ।
ਹਾਂ ਹਾਂ, ਬਾਬਾ ਵੀ ਕਹਿੰਦਾ ਹੋਊ ਐ ਲੀੜੇ ਲੂੜੇ ਲੈ ਲੈ ਜਾਣਗੇ।
ਤੇਰਾ ਪੁੱਛਣਾ ਤੇ ਕਹਿੰਦਾ ਬਾਬਾ,
ਆ ਏਦਾਂ ਨੀ ਅਸੀਂ ਠਰਕ ਭਰ ਕੇ ਲੀੜੇ ਲੈ ਕੇ ਜਾਂਦੀਆਂ।
ਬਾਬਾ ਤਾਂ ਬੜਾ ਠੱਕ ਭੋਰਦਾ।
ਬਾਬਾ ਮਾਰਦਾ ਗੱਲਾਂ।
ਹੋਰ
ਹੁਣ ਕੁੜੀਓ ਦੱਸੋ, ਤੁਸੀਂ ਕੋਈ ਕੱਪੜਾ ਲੈਣਾ ਵੀ ਹੈਗਾ ਕਿ ਸਾਡਾ ਸਿਰ ਖਾਣ ਆਈਆਂ ਜੀ?
ਲੈ ਬਾਬਾ ਹੁਣ ਕੋਈ ਚੁੰਨੀਆਂ ਚੱਲੀਆਂ ਦਿਖਾ।
ਇਹ ਪੁੱਠਾ ਹੀ ਪੈ ਗਿਆ। ਤੈਨੂੰ ਬੋਲਣ ਦੀ ਤਮੀਜ਼ ਹੈ ਜਾਂ ਨਹੀਂ ਜਮਾ ਵੀ? ਬੇ ਬੀਬੀਆਂ ਨਾਲ ਗਾਹਕ ਰੱਬ ਦਾ ਰੂਪ ਹੁੰਦੇ ਆ। ਵੇ ਕਿਵੇਂ ਗੱਲ ਕਰੀਦੀ ਆ ਬੀਬੀਆਂ ਨਾਲ? ਸਿਰ ਖਾਣਾ ਜਾਂ ਸਿਰ ਖਾਣਾ, ਤੇਰੇ ਸਿਰ ਤੇ ਕੀ ਪੇਠਾ ਲੱਗਾ ਜਿਹੜਾ ਅਸੀਂ ਖਾਣਾ?
ਹੈ ਬਾਬਾ, ਆ ਕੀ ਰੇਟ ਲਾਇਆ ਹੈਗਾ?
ਇਹ 550 ਦਾ ਚੁੰਨੀ ਨਾਲ।
ਇਹ ਤਾਂ ਸੋਹਣਾ 550 ਦਾ।
ਸਾੜ ਜ਼ਰੂਰ ਨਾਲ ਲਾਉਣਾ।
ਐਂ ਕਰਦੇ ਆ, ਬਾਬੇ ਨੇ ਕਹਾਂਗੇ 250 ਦਾ ਲਾ ਲਓ, ਦੋ ਲੈ ਜਾਂਗੇ। ਬਾਬਾ 250 ਲਾ ਲਾ, ਦੋ ਲੈ ਜਾਂਗੇ।
ਢਾਈ 250 ਦਾ ਲਾ ਲਾ, ਦੋ ਲੈ ਲੈਨੇ ਆ।
ਕਿਉਂ, ਇਹਨਾਂ ਚ ਕੀ ਹੋਇਆ ਵਾ? ਇਹਨਾਂ ਚ ਕਿਹੜਾ ਬੱਕਰੀ ਸੂੰਦੀ ਆ?
ਹਜੇ ਨਾ ਸਾਡੇ ਘਰੇ 2 ਰੁਪਏ ਕਿਲੋ ਵਾਲੀ ਕਣਕ ਹੈਗੀ ਆ, ਆਟਾ
ਨਾ
ਅਸੀਂ ਕੀ ਕਰੀਏ, ਕੀ
ਪਿਆ ਮੱਟੀ 'ਚ।
ਲੈ ਬਾਬਾ ਹੋਰੀ ਗੱਲਾਂ ਕਰਦਾ ਵਾ।
ਕਰੀਏ? ਤੂੰ ਕਿਸੇ ਨੂੰ ਕਣਕ ਸੁਣਾਉਣ ਵਾਸਤੇ ਤੇ ਕੱਪੜੇ ਲੈਣੇ ਆ, ਤੇਰਾ ਦਿਲ ਕਰਦਾ ਦੇ, ਤੇਰਾ ਦਿਲ ਕਰਦਾ ਨਾ ਦੇ।
ਹਾਂ, ਉਹੀ ਤਾਂ ਗੱਲ ਆ ਬਾਬਾ।
ਬਾਬਾ ਤਾਂ ਝੱਕ ਨਹੀਂ ਜਾਂਦਾ ਕੁੜੀਆਂ।
ਇਹ ਤਾਂ ਝਾਕਦਾ ਹੀ
ਹੈ ਸਿਆਣੀ ਬਿਆਣੀ ਮੈਂ ਕੋਲ ਬੈਠੀ ਆ, ਨਿਗਾਹ ਮੇਰੀ ਕੁੜੀਆਂ ਚ ਆ।
ਹੋਰ ਹੋਰ ਠਰਕੀ ਲੱਗਦਾ ਮੈਨੂੰ ਤਾਂ ਇੱਕ ਕਿਸਮ ਦਾ।
ਪੂਰਾ ਪੂਰਾ ਠਰਕੀ ਆ।
ਉਹ ਭੈਣਾ, ਤੁਸੀਂ ਕੁਛ ਲੈਣਾ ਹੈ ਕਿ ਖਲੇਰਾ ਪਾਉਣ ਆਈਆਂ ਤੁਸੀਂ ਦੱਸੋ?
ਲੈਣੇ ਕੀ ਆ, ਕੋਈ ਸੂਟ ਤਾਂ ਦਿਖਾ ਪਹਿਲਾਂ ਕੋਈ।
ਆ ਖਲਾਰਾ ਨਹੀਂ, ਜੇ ਕੋਈ ਗਾਹਕ ਤੇਰੇ ਕੋਲ ਆਉਂਦਾ ਆ ਤਾਂ ਤੈਨੂੰ ਇਹ ਦਿਖਾਉਂਦਾ ਨਹੀਂ ਤੂੰ ਆਹ ਆਪਣੇ ਸੂਟ?
ਨਾ ਕੋਈ ਸੂਟ ਤਾਂ ਦਿਖਾਇਆ ਨਹੀਂ, ਹੋਰ ਹੀ ਚੱਕ ਕੇ ਸਾਨੂੰ ਤਾਂ ਪਸੰਦ ਜੇ ਨਹੀਂ
ਹੋਰ ਕਿੱਦਾਂ ਦਾ ਦੱਸੋ ਚਾਹੀਦਾ?
ਆ ਗੂੜੀਆਂ ਵਾਲੇ ਰੰਗ ਦੇਖ ਤਾਂ ਮੈਂ ਕਿੰਨਾ ਸੋਹਣਾ ਗੂੜਾ ਰੰਗ, ਸੰਤਰੀ ਰੰਗ, ਸੰਤਰੀ ਬਣੀ ਪਈ ਆ।
ਹੈਗੇ। ਹੋਰ ਦਿਖਾ ਕੇ ਕੋਈ ਚਮਕਣੇ ਚਲਕਣੇ, ਕੋਈ ਸੰਤਰੀ ਮੰਤਰੀ, ਕੋਈ ਹੋਰ ਰੰਗ ਦੇ ਦਿਖਾ।
ਆ ਲਿਆ ਵੀ ਕੁੜੀਆਂ ਵਾਲੇ ਦਿਖਾ, ਕੁੜੀਆਂ ਵਾਲੇ। ਉਹ ਬੰਬੇ ਦਾ ਮਾਲ ਦਿਖਾ ਦੇ ਇਹਨਾਂ ਨੂੰ।
ਹੋਰ
ਆ ਲੈ ਫੜ, ਆ ਲੈ ਫੜ, ਬੰਬੇ ਦਾ ਮਾਲ ਲੈ।
ਆ ਵੀ ਬੁੜੀਆਂ ਵਾਲਾ
ਆ ਚੱਕ, ਆ
ਆਹ ਫਿੱਕੜ ਦਾ ਬਾਬਾ,
ਆ ਲੈ, ਆ ਵੀ ਫਿੱਕੜ ਲੈ,
ਚੱਕ।
ਆਹ ਖੱਟਾ ਜਿਹਾ ਵੀ ਘੱਟ ਸੋਹਣਾ ਲੈ, ਆਹ ਸੋਹਣਾ ਬਾਬਾ। ਇਹਦਾ ਕੀ ਰੇਟ ਹੈਗਾ?
ਆ ਸੋਹਣਾ।
ਇਹ 950 ਦਾ,
ਤੇ ਜੇ ਬਾਬਾ ਆਪਾਂ ਸੰਧਾਰੇ ਚ ਦੇਣਾ ਹੋਵੇ ਤੇ ਉਹਦੇ ਚ ਕੀ ਰੇਟ ਲਾਏਗਾ ਸੰਧਾਰੇ ਚ?
950 ਤੋਂ ਘੱਟ ਨਹੀਂ ਦੇਣਾ।
ਨਾ ਸੰਧਾਰੇ ਚ ਤਾਂ ਘੱਟ ਲਾ ਲਾ, ਕੁੜੀਆਂ ਨੂੰ ਸਾਲ ਚ ਇੱਕ ਵਾਰੀ ਦੇਣਾ ਹੁੰਦਾ ਸੂਟ।
ਸਾੜ ਜ਼ਰੂਰ ਲਾਉਂਦਾ।
ਹਾਂ
ਸਾਨੂੰ ਨਾ ਦੁਕਾਨ ਤੇ ਖਰਚੇ ਪੈਂਦੇ ਆ, 8 ਬੰਦੇ ਰੱਖੇ ਆ, ਸਾਡਾ ਵੀ ਪਰਿਵਾਰ ਹੈਗਾ।
ਨਾ
ਨਹੀਂ, ਅੱਠਾਂ ਬੰਦਿਆਂ ਦੀ ਹੁਣ ਦਿਹਾੜੀ ਸਾਡੇ ਸਿਰੋਂ ਕੱਢਣੀ ਆ, ਸਾਡੇ ਸਿਰੋਂ ਖਰਚਾ ਪੂਰਾ ਕਰਨਾ।
ਉਹੀ ਤਾਂ ਗੱਲ ਆ ਬਾਬਾ।
ਤੇ ਹੋਰ ਕਿੱਧਰ ਜਾਈਏ ਭਾਈ?
ਚਾਹ ਘੁੱਟ ਤਾਂ ਬੰਦਿਆਂ ਨੂੰ ਤੂੰ ਪਿਆਉਂਦਾ ਨੀ, ਸਾਨੂੰ ਆਈਆਂ ਨੂੰ ਠੰਡੇ ਪਾਣੀ ਨੀ ਪੁੱਛਿਆ ਘੁੱਟ।
ਉਹ ਮੇਰੀ ਗੱਲ ਸੁਣ, ਪਾਣੀ ਦਾ ਘੁੱਟ ਤੁਸੀਂ ਸਾਨੂੰ ਪੁੱਛਿਆ ਨਹੀਂ। ਹੋਰ ਮੇਰਾ ਤਾਂ ਦਿਲ ਨਹੀਂ ਕਰਦਾ ਇਹਦੇ ਕੋਲ ਸੜਿਓ ਜਾਏ ਤੋਂ ਖਰੀਦਣ ਨੂੰ। ਇਹ ਤਾਂ ਨੀਤ ਹੀ ਮਾੜੀ ਆ, ਇਹਨੇ ਨਹੀਂ ਸਿੱਧੀ ਨੀਤ ਨਾਲ ਦੇਣਾ ਆਪਾਂ ਨੂੰ।
ਕੋਈ ਨੀ ਦੇਖ ਆਹ ਕੀ ਰੇਟ ਲਾਏਗਾ ਬਾਬਾ?
ਇਹ 850 ਦਾ ਚੁੰਨੀ ਨਾਲ।
ਕੁੜੀਓ, ਆਪਦੇ ਗੋਡੇ 'ਚ ਪਰੇ ਸੰਭਾਲ ਕੇ ਰੱਖੋ, ਬਾਬੇ ਦੇ ਲੱਤਾਂ ਇਹਨੂੰ ਆਉਂਦੀਆਂ।
ਅੱਛਾ
ਇਹ ਮਾੜੀ ਮੋਟੀ ਹੋਈ ਨਹੀਂ ਸ਼ਰਮ ਇਹਨੂੰ ਤਾਂ ਬੁੜੇ ਨੂੰ।
ਚੱਲ ਕੋਈ ਨੀ।
ਦੇ ਤਾਂ ਸੀ ਮੂੰਹ ਵੱਲੋਂ ਕਿੱਦਾਂ ਦੇਖੀ ਜਾਂਦਾ।
ਚੱਲ ਬਾਬਾ ਐ ਨਾ ਦੇਖ ਸਾਡੇ ਕੰਨੀ ਵੀ ਨੌਜਵਾਨ, ਇਹਦਾ ਮਤਲਬ ਇਹ ਥੋੜੀ ਵੀ
ਹੋਰ ਤੇਰੀਆਂ ਧੀਆਂ ਧਿਆਣੀਆਂ ਵਰਗੀਆਂ।
ਮੈਂ ਵੀ ਸਿਆਣੀ ਬਿਆਣੀ ਕੋਲ ਬੈਠੀ ਆ।
ਤੂੰ ਐ ਦੇਖੇਂਗਾ।
ਹਾਂ ਬੀਬੀ, ਤੂੰ ਤਾਂ ਹਜੇ ਗਵਾਹ ਆ।
ਹਾਂ, ਬਾਬਾ ਝਾਕ ਕੇ ਨਾ ਵੇਖੇ ਮਾੜੀ ਆ।
ਇਹ ਮੈਨੂੰ ਨਹੀਂ ਚੰਗੇ ਲੱਗੇ ਇੱਥੋਂ ਕੱਪੜੇ। ਚੱਲ ਸੁਰਖੀ ਸੁਰਖੀ ਲਈਏ ਕਿਤੇ।
ਚੱਲ ਆ ਜਾ ਚੱਲ।
ਇਹ ਬਾਬਾ ਮੇਰੀ ਗੱਲ ਸੁਣ ਲੈ, ਅੱਜ ਅਸੀਂ ਤੈਨੂੰ ਦਿੱਤਾ ਛੱਡ। ਆ ਜਿਹੜੇ ਤੂੰ ਪੁੱਠੇ ਸਿੱਧੇ ਜਿਹੇ ਇਸ਼ਾਰੇ ਜਿਹੇ ਕਰਦਾ ਸਾਨੂੰ, ਆਹ ਲੈ ਲੈ ਸੂਟ, ਆਹ ਲੈ ਲਓ, ਆਹ ਲੈ ਲਓ, ਭਰਵੱਟੇ ਕਿੱਦਾਂ ਸਾਨੂੰ ਚੱਕਦਾ? ਬੰਦਿਆਂ ਵਾਂਗੂ ਗੱਲ ਨਹੀਂ ਕਰਨੀ ਆਉਂਦੀ ਧੀਆਂ ਭੈਣਾਂ ਨਾਲ ਵੀ ਕਿਵੇਂ ਕਰੀਦੀ ਆ।
ਦੇਖ ਬਾਬਾ ਝਾਕਦਾ ਕਿਵੇਂ ਆ ਬਾਬਾ।
ਹਾਏ ਦੇਖੀ ਡੇਲੇ ਕੱਢ ਕੱਢ ਝਾਕਦਾ ਇਹ ਤਾਂ। ਤੇਰੇ ਜਨਾਨੀਆਂ ਨੀ ਦੇਖੀਆਂ ਸੋਹਣੀਆਂ ਸੁਨੱਖੀਆਂ?
ਉਹ ਕੁੜੀਏ, ਤੈਨੂੰ ਮੈਂ ਮਾੜਾ ਕੀ ਕਹਿਤਾ?
ਇਹ ਡੇਲੇ ਕਿੱਦਾਂ ਕੱਢਦਾ ਫਿਰ?
ਨਹੀਂ, ਕੀ ਮਾੜਾ ਕੀ ਕਹਿਤਾ ਤੈਨੂੰ?
ਡੇਲੇ ਕਿਵੇਂ ਕੱਢਦਾ ਤੂੰ?
ਬਾਬਾ ਲੀੜੇ ਦਾ ਤੂੰ ਲਾਉਂਦਾ ਨੀ ਰੇਟ ਤੇ ਹੈ।
ਥੱਲੇ ਲੱਤਾਂ ਲੰਮੀਆਂ ਹੋ ਲਾਉਣਾ।
ਲੀੜਿਆਂ ਦਾ ਤੂੰ ਘਰੇ ਰੇਟ ਨਹੀਂ ਬਿਠਾ, ਅੱਖਾਂ ਪੜ ਪੜ ਤੂੰ ਸਾਡੇ ਦੇ ਦੇ।
ਘੰਟਾ ਹੋ ਗਿਆ ਤੈਨੂੰ ਭਕਾਈ ਲਵਾਈ ਜਾਂਦੀ ਨੂੰ, ਆ ਜਾਂਦੀ ਹੈ ਵਿਹਲੀਆਂ। ਤੁਹਾਡਾ ਕਿਰਾਇਆ ਕਾਹਨੂੰ ਮਾਫ ਕਰਤਾ?
ਵਿਹਲੀਆਂ ਬੁਲੀਆਂ ਕੋਈ ਨੀ, ਬਥੇਰੇ ਕੰਮ ਆ ਸਾਨੂੰ।
ਆਧਾਰ ਕਾਰਡ ਤੇ ਸਿਰ ਖਾ ਜਾਂਦੀਆਂ ਤੁਸੀਂ।
ਤੇ ਗਵਰਨਮੈਂਟ ਨੇ ਕੀਤਾ
ਕੀ ਗੱਲ ਆਧਾਰ ਕਾਰਡ ਤੇ ਤਾਂ ਕਿਰਾਇਆ ਮਾਫ ਕਰਤਾ ਦੇ ਤਾਂ ਮਤਲਬ ਇਹ ਵੀ ਅਸੀਂ ਤੇਰੇ ਨੂੰ ਤੁਰੀਆਂ ਰਹਿਣੀਆਂ, ਤਾਂ ਤੇਰੀ ਦੁਕਾਨ ਤੇ ਪਹਿਲੀ ਵਾਰ ਆਈਆਂ।
ਵੀ ਸਵਾਰਾਂ ਹੀ ਤੁਰੀਆਂ ਫਿਰਦੀਆਂ ਹੈਗੀਆਂ, ਐ ਦੱਸ।
ਉਹ ਜਾ ਬੀਬੀ, ਰਹਿਮ ਕਰ।
ਅੱਜ ਆ ਕੇ ਮੁੜ ਕੇ ਆਉਂਦੇ ਨੀ ਹੈਗੇ। ਆਹ ਮਾਰਦਾ ਤੂੰ ਗੱਲਾਂ।
ਔਰ ਐਵੇਂ ਕਰਨਾ ਤਾਂ ਤੇਰੇ ਊਂ ਨਹੀਂ ਦੇਹੀ ਚੜਦੀਆਂ।
ਹਾਂ
ਐਦਾਂ ਦਾ ਕੰਜਰ ਬੰਦਾ ਕਿਹੜਾ ਜਿਹੜਾ ਡੇਲੇ ਕੱਢ ਕੱਢ ਦੇਖੀ ਜਾਂਦਾ,
ਉਹੀ ਤਾਂ ਗੱਲ ਆ। ਲੀੜੇ ਘੱਟ ਦਿਖਾਉਂਦਾ, ਅੱਖਾਂ ਵਾਲੀਆਂ ਦਿਖਾਉਂਦਾ
ਹਾਂ, ਬਾਹਰ ਧਿਆਨ ਤੇ
ਅੱਖਾਂ ਬਾਲੀਆਂ ਦਿਖਾਉਂਦਾ।
ਬਾਬਾ।
ਬੀਬੀਆਂ ਚ ਆ।
ਹਾਂ, ਧਿਆਨ ਤਾਂ ਤੇਰਾ ਕੁੜੀਆਂ ਬੁੜੀਆਂ ਚ ਆ।
ਸਿਆਣੇ ਬਿਆਣੇ ਬੰਦੇ ਆ, ਨਹੀਂ ਇਹਦਾ ਵੀ ਕੋਈ।
ਬੇ ਇਹਨੂੰ ਮਾੜਾ ਮੋਟਾ ਸਮਝਾ ਦਵੋ ਸਿਆਣੇ ਬਿਆਣੇ ਨੂੰ। ਹਾਂ, ਨਹੀਂ ਤਾਂ ਦੁਕਾਨਦਾਰੀ ਤੁਹਾਡੀ ਬੰਦ ਕਰਾਊਗਾ ਇਹ। ਚੱਲੇ ਆਪਾਂ ਲੈਣ, ਚੱਲ ਸੁਰਖੀ ਲਈਏ।
ਤੁਹਾਡਾ ਬੁੜਾ ਗਾ ਇਹ ਹੈ?
ਬੁੜਾ ਤੁਹਾਡਾ ਕਮਾਲ ਕੋ ਦੁਕਾਨ ਦਾ ਕੋ ਵਰਕਰ ਮੋਰੇ ਆ ਰੱਖਿਆ ਆ, ਕੱਢ ਕੇ ਨੂੰ ਬਾਹਰ ਮਾਰੋ।
ਤੁਹਾਡਾ ਬੁੜਾ ਗਾ ਇਹ ਕਿ ਊਂ ਰੱਖਿਆ ਵਾ? ਊਂ ਰੱਖਿਆ ਵਾਗਾ। ਫੇਰ ਤਾਂ ਕੱਢ ਕੇ ਮਾਰੋ ਬਾਹਰ।
ਉਹ ਜਾ ਭੈਣਾ,
ਮੈਂ ਤਾਂ ਕਿਹਾ ਮਾਲਕ ਵਾ ਦੁਕਾਨ ਦਾ। ਚੰਗਾ ਆਮੀ ਨਾ ਅੱਖਾਂ ਉੱਖਾਂ ਦਿਖਾ ਕੇ ਅੱਖਾਂ ਬਣਾ ਲਈਆਂ ਆਪਣੀਆਂ ਲਤੀਮੀਆਂ ਤੋਂ।
ਉਹ ਜਾ ਬੀਬੀ ਜਾ।